ਮੈਂ ਕਿਹਾ ਚਲੋ ਫਿਰ ਹੁਣ ਪੜਦਾਦਾ ਜੀ ਦਾ ਨਾਮ ਦੱਸੋ। ਉਸ ਕੋਲ ਕੋਈ ਜਵਾਬ ਨਹੀਂ ਸੀ ਤੇ ਇਸ ਵਿੱਚ ਉਸ ਦੀ ਕੋਈ ਗਲਤੀ ਨਹੀਂ ਸੀ, ਸ਼ਾਇਦ ਗਲਤੀ ਮੇਰੀ ਸੀ ਕਿ ਮੈਂ ਉਸ ਨੂੰ ਆਪਣੇ ਪਰਿਵਾਰ ਦੇ ਪਿਛੋਕੜ ਬਾਰੇ ਕੁਝ ਦੱਸ ਹੀ ਨਹੀਂ ਸਕਿਆ।
ਸਾਡਾ ਪਿਛੋਕੜ ਹੈ
ਜੀ।
ਪਾਕਿਸਤਾਨ ਦਾ, ਉਹ ਰਿਆਸਤ ਬਹਾਵਲਪੁਰ ਨਾਲ ਜੁੜਦਾ ਹੈ
ਜੀ।
ਉਹ ਯਾਦ ਕਰਕੇ ਹੁਣ ਵੀ ਮੇਰੇ ਲੂੰ ਕੰਡੇ ਖੜੇ ਹੋ ਜਾਂਦੇ ਨੇ ਕਿ ਕਿੰਨਾ ਹਾਲਾਤਾਂ 'ਚ ਨਿਕਲ ਕੇ ਮੇਰੇ ਮਾਂ-ਬਾਪ ਜਿਹੜੇ ਸਾਡੇ ਬਰਾਦਰੀ ਦੇ ਮੋਤਬਰ ਸੀ ਉਹਨਾਂ ਨੇ ਇੱਕ ਫੈਸਲਾ ਕੀਤਾ
ਜੀ, ਜੀ
ਕਿ ਆਪਾਂ ਜਿਹੜੀਆਂ ਆਪਣੀਆਂ ਔਰਤਾਂ ਹੈ, ਆਪਣੀਆਂ ਧੀਆਂ, ਆਪਣੀਆਂ ਭੈਣਾਂ, ਇਹਨਾਂ ਦੀ ਇੱਜ਼ਤ ਨਾਲ ਖਿਲਵਾੜ ਨਹੀਂ ਹੋਣ ਦੇਣਾ।
ਹਾਂਜੀ, ਹਾਂਜੀ,
ਫੈਸਲਾ ਹੋਇਆ ਕਿ ਸਾਰੀਆਂ ਜਿਹੜੀਆਂ ਔਰਤਾਂ
ਹਾਂਜੀ,
ਉਹਨਾਂ ਨੂੰ ਇੱਕ ਕਮਰੇ 'ਚ ਬੰਦ ਕਰਕੇ ਬਾਹਰੋਂ ਜਿੰਦਾ ਲਾ ਦਿਓ ਤੇ ਨੇੜੇ ਰੱਖ ਲਿਆ ਤੇਲ, ਵੀ ਜਿਹਦੇ ਹੁਣ ਵੀ ਸਾਨੂੰ ਅੱਗ ਲੱਗੀ, ਹੁਣ ਵੀ ਸਾਨੂੰ ਅੱਗ ਲੱਗੀ,
ਹਾਂਜੀ, ਹੂੰ ਹੂੰ
ਤੇ ਜਿਨ੍ਹਾਂ ਨੇ ਉਹਨਾਂ ਨੂੰ ਬੰਦ ਕੀਤਾ ਹੋਊ ਉਹਨਾਂ ਦੇ ਦਿਲ ਤੇ ਕੀ ਬੀਤੀ ਹੋਊ। ਸੋ ਬੜੀਆਂ ਦਰਦਨਾਕ ਵੰਡ ਦੀਆਂ ਘਟਨਾਵਾਂ ਨੇ। ਤੇ ਪੇਸ਼ਕਸ਼ ਕੀਤੀ ਕਿ ਤੁਹਾਡੇ ਦੋ ਬੱਚੇ ਐ ਪਤਾ ਨਹੀਂ ਤੁਹਾਡੇ ਨਾਲ ਕੀ ਬਣੂਗੀ, ਪਤਾ ਨਹੀਂ ਤੁਸੀਂ ਇਹਨਾਂ ਨੂੰ ਕਿਵੇਂ ਸੰਭਾਲੋਗੇ।
ਜੀ, ਜੀ,
ਸੋ ਮੇਰੀ ਮਾਂ ਨੇ ਰੋਣਾ ਕੁਰਲਾਉਣਾ ਸ਼ੁਰੂ ਕਰਤਾ ਤੇ ਐਲਾਨ ਕਰਤਾ ਕਿ ਮੈਂ ਬੇਸ਼ੱਕ ਦੀ ਮਰ ਜਾਂ। ਆਪਾਂ ਸਹਿਜਧਾਰੀ ਸਿੱਖ ਹਾਂ ਅਸਲ 'ਚ
ਜੀ।
ਕਿਸੇ ਨੇ ਕੁਝ ਸਮਾਨ ਚੁੱਕਿਆ, ਕਿਸੇ ਨੇ ਕੁਝ ਸਮਾਨ ਚੁੱਕਿਆ, ਤੇ ਤੇਰੇ ਪੜਦਾਦਾ ਜੀ, ਯਾਨੀ ਮੇਰੇ ਦਾਦਾ ਜੀ, ਉਹਨਾਂ ਨੇ ਕਿਹਾ ਮੈਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੀੜ ਹੈ ਮੇਰੇ ਤਾਂ ਇਹੀ ਸਭ ਕੁਝ ਹੈ
ਜੀ, ਹਾਂਜੀ, ਜੀ, ਜੀ।
ਕਹਿੰਦਾ ਮੈਂ ਦੁਕਾਨ ਤੇ ਬੈਠਾ, ਤੁਸੀਂ ਇੱਥੋਂ ਰੋਟੀ ਪੰਡਤ ਨੂੰ ਖਵਾਓ, ਜੇ ਤਾਂ ਮੇਰੀ ਭੁੱਖ ਮਿਟ ਗਈ ਫੇਰ ਤਾਂ ਸਰਾਧ ਪਾ ਦਿਓ।
ਹਾਂਜੀ, ਠੀਕ ਹੈ। ਕਿ ਗੱਲਾਂ ਭਾਵੇਂ ਅਸੀਂ ਆਪਣੇ ਪਰਿਵਾਰ ਦੀਆਂ ਕੀਤੀਆਂ, ਪਰ ਤੁਹਾਨੂੰ ਇਹ ਆਪਣੀਆਂ ਆਪਣੀਆਂ ਵੀ ਲੱਗੀਆਂ ਹੋਣਗੀਆਂ। ਦੋਸਤੋ, ਗੱਲਾਂ ਪਿਓ ਪੁੱਤ ਦੀਆਂ Episode 3 ਵਿੱਚ ਤੁਹਾਡਾ ਸਵਾਗਤ ਹੈ। ਮੇਰੀ ਬੇਟੀ ਰਾਵੀ ਮੈਨੂੰ ਪੁੱਛ ਰਹੀ ਸੀ, ਪਾਪਾ ਤੁਸੀਂ ਮੇਰਾ ਪੋਡਕਾਸਟ ਕਿਉਂ ਨਹੀਂ ਕਰਦੇ? ਮੈਂ ਕਿਹਾ ਬੇਟਾ ਜ਼ਰੂਰ ਕਰਾਂਗੇ, ਚੱਲ ਆਪਾਂ ਰਿਹਰਸਲ ਕਰਦੇ ਹਾਂ। ਮੈਂ ਉਹਨੂੰ ਕਿਹਾ ਮੈਂ ਤੈਨੂੰ ਕੁਝ ਕੁਐਸਚਨ ਕਰੂੰਗਾ, ਮੈਂ ਦੇਖਦਾ ਤੂੰ ਆਨਸਰ ਕਿਵੇਂ ਦਿੰਦੀ ਹੈ, ਫਿਰ ਮੈਂ ਤੇਰਾ ਪੋਡਕਾਸਟ ਕਰੂੰਗਾ। ਮੈਂ ਕਿਹਾ ਤੁਹਾਨੂੰ ਮੇਰਾ ਨਾਮ ਪਤਾ ਹੈ, ਤੁਹਾਨੂੰ ਮੰਮਾ ਦਾ ਨਾਮ ਪਤਾ ਹੈ, ਤੁਹਾਨੂੰ ਆਪਣੇ ਦਾਦਾ ਜੀ ਦਾ ਨਾਮ ਪਤਾ ਹੈ? ਕਹਿੰਦੀ ਹਾਂਜੀ। ਮੈਂ ਕਿਹਾ, ਕੀ ਨਾਮ ਹੈ? ਕਹਿੰਦੇ ਸ਼੍ਰੀ ਨਿਰੰਜਣ ਬੋਹਾ। ਮੈਂ ਕਿਹਾ ਦਾਦੀ ਜੀ ਦਾ ਨਾਮ ਦੱਸੋ। ਸ਼੍ਰੀਮਤੀ ਸੰਤੋਸ਼ ਕੱਕੜ। ਮੈਂ ਕਿਹਾ ਚਲੋ ਫਿਰ ਹੁਣ ਪੜਦਾਦਾ ਜੀ ਦਾ ਨਾਮ ਦੱਸੋ।
ਉਸ ਕੋਲ ਕੋਈ ਜਵਾਬ ਨਹੀਂ ਸੀ, ਨਾ ਹੀ ਉਸ ਨੂੰ ਆਪਣੀ ਪੜਦਾਦੀ ਜੀ ਦਾ ਨਾਮ ਪਤਾ ਸੀ। ਤੇ ਇਸ ਵਿੱਚ ਉਸ ਦੀ ਕੋਈ ਗਲਤੀ ਨਹੀਂ ਸੀ, ਸ਼ਾਇਦ ਗਲਤੀ ਮੇਰੀ ਸੀ ਕਿ ਮੈਂ ਉਸ ਨੂੰ ਆਪਣੇ ਪਰਿਵਾਰ ਦੇ ਪਿਛੋਕੜ ਬਾਰੇ ਕੁਝ ਦੱਸ ਹੀ ਨਹੀਂ ਸਕਿਆ। ਤੇ ਇਹ ਇਕੱਲਾ ਮੇਰੇ ਪਰਿਵਾਰ ਦਾ ਸੰਕਟ ਨਹੀਂ, ਇਹ ਬਹੁਤੇ ਪਰਿਵਾਰਾਂ ਦਾ ਸੰਕਟ ਹੈ ਕਿ ਸਾਡੀ ਨਵੀਂ ਪੀੜ੍ਹੀ ਨੂੰ ਸਾਡੀਆਂ ਪੁਰਾਣੀਆਂ ਪੀੜ੍ਹੀਆਂ ਬਾਰੇ ਕੁਝ ਵੀ ਨਹੀਂ ਪਤਾ। ਪੁਰਾਣੀ ਪੀੜ੍ਹੀ ਦਾ ਇਤਿਹਾਸ, ਉਸ ਪਰਿਵਾਰ ਦੀਆਂ ਵੈਲਿਊਜ਼ ਜੇ ਪਰਿਵਾਰ ਦਰ ਪਰਿਵਾਰ ਅੱਗੇ ਨਾ ਵਧਣ, ਪੀੜ੍ਹੀ ਦਰ ਪੀੜ੍ਹੀ ਅੱਗੇ ਨਾ ਵਧਣ, ਤਾਂ ਇਹ ਸੱਚੀ ਮੁੱਚੀ ਸੰਕਟ ਵਾਲੀ ਸਥਿਤੀ ਹੁੰਦੀ ਹੈ। ਤਾਂ ਅੱਜ ਦੇ ਇਸ ਐਪੀਸੋਡ ਰਾਹੀਂ ਮੈਂ ਆਪਣੇ ਪਿਤਾ ਰਾਹੀਂ ਆਪਣੇ ਪਰਿਵਾਰ ਦੀਆਂ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ। ਤੇ ਇਹਨਾਂ ਗੱਲਾਂ ਵਿੱਚ ਇੱਕ ਰੌਚਕ ਤੱਥ ਇਹ ਵੀ ਹੈ ਕਿ ਇਹ ਬਾਤਾਂ ਪਰਲੇ ਪਾਰ ਦੀਆਂ ਵੀ ਹੋਣਗੀਆਂ, ਕਿਉਂਕਿ ਸਾਡੇ ਪਰਿਵਾਰ ਦਾ ਪਿਛੋਕੜ ਕਿਤੇ ਨਾ ਕਿਤੇ ਜਾ ਕੇ ਪੱਛਮੀ ਪੰਜਾਬ ਨਾਲ ਜਾ ਕੇ ਵੀ ਜੁੜਦਾ ਹੈ, ਪਾਕਿਸਤਾਨ ਨਾਲ ਵੀ ਜਾ ਕੇ ਜੁੜਦਾ ਹੈ। ਤਾਂ ਅਸੀਂ ਉਸ ਬਾਰੇ ਵੀ ਗੱਲਾਂ ਕਰਾਂਗੇ। ਮੈਂ ਸਵਾਲ ਜ਼ਿਆਦਾ ਲੰਮਾ ਨਾ ਕਰਾਂ ਤੇ ਜਵਾਬ ਵੱਲ ਵਧਾਂ। ਪਾਪਾ ਜੀ, ਤੁਹਾਡਾ ਪਹਿਲਾਂ ਇਸ ਪ੍ਰੋਗਰਾਮ ਦੇ ਵਿੱਚ ਸਵਾਗਤ ਹੈ।
Thank you ਬੇਟੇ।
ਤੇ ਛੋਟਾ ਜਿਹਾ ਸਵਾਲ ਕਿ ਆਪਣੇ ਪਰਿਵਾਰਕ ਪਿਛੋਕੜ ਬਾਰੇ ਤੁਹਾਡੇ ਸਰੋਤ ਕੀ ਨੇ ਤੇ ਕੁਝ ਮੋਟਾ-ਮੋਟਾ ਦੱਸੋ ਦਾਦਾ ਜੀ ਬਾਰੇ, ਪੜਦਾਦਾ ਜੀ ਬਾਰੇ, ਜਿੰਨਾ ਤੁਸੀਂ ਦੱਸ ਸਕਦੇ ਹੋ।
ਹਾਂ ਬੇਟੇ, ਜਿਵੇਂ ਕਿ ਤੂੰ ਜਾਣਦਾ ਹੈ ਕਿ ਤੇਰੇ ਤਿੰਨ ਤਾਏ ਨੇ।
ਹਾਂਜੀ।
ਚਾਚਾ ਕੋਈ ਨਹੀਂ।
ਹਾਂਜੀ।
ਮਤਲਬ ਸਾਫ਼ ਹੈ ਕਿ ਮੈਂ ਆਪਣੇ ਪਰਿਵਾਰ 'ਚ ਸਭ ਤੋਂ ਛੋਟਾ ਸਾਂ।
ਹਾਂਜੀ। ਜੀ।
ਪੇਟ ਘਰੋੜੀ ਦਾ ਜਿਹਨੂੰ ਔਲਾਦ ਕਹਿੰਦੇ ਹੈ, ਪੇਟ ਘਰੋੜੀ ਦੀ ਔਲਾਦ ਹੋਣ ਦੇ ਲਾਭ ਵੀ ਬਹੁਤ ਹੈ।
ਜੀ।
ਇਹਦੇ ਨਾਲ ਸਾਨੂੰ ਪਰਿਵਾਰ ਦੇ ਜਿਹੜੇ ਬਾਕੀ ਰਹਿੰਦੇ ਮੈਂਬਰ ਹੈ, ਉਹਨਾਂ ਦਾ ਬਹੁਤ ਸਾਰਾ ਪਿਆਰ ਮਿਲ ਜਾਂਦਾ ਹੈ, ਲਾਡ ਮਿਲ ਜਾਂਦਾ ਹੈ।
ਜੀ।
ਪਰ ਮੈਨੂੰ ਇਹਦਾ ਇੱਕ ਜਿਹੜਾ ਛੋਟਾ ਜਿਹਾ ਘਾਟਾ ਉਠਾਉਣਾ ਪਿਆ ਹੈ, ਉਹ ਇਹ ਹੈ ਕਿ ਜਦੋਂ ਮੇਰਾ ਜਨਮ ਹੋਇਆ,
ਜੀ। ਹਾਂਜੀ।
ਮੇਰੇ ਦਾਦਾ ਦਾਦੀ, ਮੇਰੇ ਨਾਨਾ ਨਾਨੀ ਇਹ ਸੰਸਾਰ ਤੋਂ ਜਾ ਚੁੱਕੇ ਸਨ। ਇਸ ਲਈ ਨਾ ਤਾਂ ਮੈਂ ਦਾਦਾ ਦਾਦੀ ਦੀ ਗੋਦ 'ਚ ਖੇਡ ਚੁੱਕਿਆ ਤੇ ਨਾ ਹੀ ਮੈਨੂੰ ਨਾਨਾ ਨਾਨੀ ਨੇ ਲਾਡ ਲਡਾਇਆ।
ਜੀ।
ਬੇਸ਼ੱਕ ਮੈਂ ਜਿਹੜੀਆਂ ਆਪਣੇ ਪਿਤਾ ਤੋਂ ਆਪਣੇ ਦਾਦੇ ਬਾਰੇ ਗੱਲਾਂ ਸੁਣਦਾ ਸਾਂ, ਉਹਦੇ ਮੁਤਾਬਕ ਮੈਂ ਆਪਣੀ ਕਲਪਨਾ 'ਚ ਤੇਰੇ ਪੜਦਾਦੇ ਦੀ ਇੱਕ ਧੁੰਦਲੀ ਜਿਹੀ ਤਸਵੀਰ ਬਣਾਈ ਹੋਈ ਹੈ।
ਜੀ। ਜੀ। ਜੀ।
ਇਹ ਨਹੀਂ ਪਤਾ ਕਿ ਹਕੀਕਤ ਨਾਲ ਕਿੰਨੀ ਮੇਲ ਖਾਂਦੀ ਹੈ।
ਜੀ।
ਫੋਟੋਗ੍ਰਾਫੀ ਦਾ ਉਦੋਂ ਜ਼ਮਾਨਾ ਨਹੀਂ ਸੀ ਵੀ ਉਹਨਾਂ ਦੀ ਕੋਈ ਫੋਟੋ ਹੋਵੇ, ਮੈਂ ਉਹਦੇ ਨਾਲ ਮਿਲਾ ਕੇ ਵੇਖ ਲੈਂਦਾ।
ਜੀ। ਜੀ।
ਸੋ ਮੇਰੇ ਮਨ 'ਚ ਇੱਕ ਮਲਾਲ ਹੈ ਕਿ ਮੈਨੂੰ ਦਾਦਾ ਦਾਦੀ ਤੇ ਨਾਨਾ ਨਾਨੀ ਦਾ ਪਿਆਰ ਨਹੀਂ ਮਿਲਿਆ।
ਜੀ। ਜੀ।
ਦਾਦਾ ਦਾਦੀ ਤੇ ਨਾਨਾ ਨਾਨੀ ਕੋਲੇ ਬਾਤਾਂ ਦਾ ਬਹੁਤ ਵੱਡਾ ਖਜ਼ਾਨਾ ਹੁੰਦਾ ਹੈ
ਜੀ।
ਤੇ ਜਿਹੜੇ ਲੋਕਾਂ ਨੇ ਉਹ ਬਾਤਾਂ ਸੁਣੀਆਂ, ਉਹਨਾਂ ਦਾ ਜੀਵਨ ਥੋੜ੍ਹਾ ਜਿਹਾ ਵੱਖਰੀ ਕਿਸਮ ਦਾ ਹੁੰਦਾ ਹੈ ਤੇ ਖਾਸ ਤੌਰ ਤੇ ਜਿਹੜਾ ਉਹ ਦੌਰ ਸੀ ਜਦੋਂ ਮੈਂ ਜਨਮਿਆ ਸੀ
ਹਾਂਜੀ, ਜੀ। ਜੀ, ਜੀ,
ਤੇ ਉਸ ਤੋਂ ਪਹਿਲਾਂ ਦਾ ਦੌਰ ਸੀ, ਉਸ ਸਮੇਂ ਦੀ ਜਿਹੜੇ ਬੱਚੇ ਜਨਮ ਲੈਂਦੇ ਸੀ
ਜੀ,
ਦਾਦਾ ਦਾਦੀ ਦੇ ਸੰਸਕਾਰ ਬਾਤਾਂ ਰਾਹੀਂ ਉਹਨਾਂ ਕੋਲ ਪਹੁੰਚ ਜਾਂਦੇ ਸੀ
ਜੀ।
ਮੇਰਾ ਸੁਭਾਗ ਇਹ ਨਹੀਂ ਰਿਹਾ ਕਿ ਮੈਂ ਉਹਨਾਂ ਦੀਆਂ ਬਾਤਾਂ ਸੁਣ ਸਕਦਾ।
ਜੀ ਹਾਂਜੀ।
ਪਰ ਫਿਰ ਵੀ ਮੇਰੇ ਪਿਤਾ ਜੀ ਰਾਹੀਂ, ਮੇਰੇ ਮਾਤਾ ਜੀ ਰਾਹੀਂ ਉਹਨਾਂ ਦੀਆਂ ਕੁਝ ਗੱਲਾਂ ਮੇਰੇ ਜ਼ਿਹਨ 'ਚ ਵਸੀਆਂ ਹੋਈਆਂ।
ਹਾਂਜੀ। ਪਾਪਾ, ਚਲੋ ਮੈਨੂੰ ਤੁਸੀਂ ਮੋਟੇ ਰੂਪ ਚ ਦੱਸਤਾ ਕਿ ਤੁਹਾਨੂੰ ਜਿਹੜਾ ਸਰੋਤ ਹੈ ਤੁਹਾਡੇ ਮੇਰੇ ਦਾਦਾ ਜੀ ਸ਼੍ਰੀ ਹਰਦਿਆਲ ਰਾਏ ਕੱਕੜ ਜੀ ਤੇ ਮੇਰੀ ਦਾਦੀ ਜੀ ਸ਼੍ਰੀਮਤੀ ਭਰੀਆਂ ਦੇਵੀ ਜੀ ਨੇ, ਪਰ ਮੈਂ ਥੋੜਾ ਜਿਹਾ ਇਸ ਨੂੰ ਉਸ ਸੰਸਥਾ ਨਾਲ ਵੀ ਜਾ ਕੇ ਜੋੜਨਾ ਚਾਹੁੰਦਾ ਕਿ ਜਿਹੜੀ ਇੱਕ ਸੰਸਥਾ ਹੁੰਦੀ ਹੈ ਵਿਆਹ ਦੀ ਸੰਸਥਾ।
ਹੂੰ ਹੂੰ
ਮੈਂ ਦਾਦਾ ਦਾਦੀ ਦੇ ਵਿਆਹ ਦੀ ਗੱਲ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਕਿ ਅੱਜ ਕੱਲ੍ਹ ਵਿਆਹ ਤਾਂ ਬਹੁਤ ਬਦਲ ਗਏ। ਅੱਜ ਕੱਲ੍ਹ ਤਾਂ ਲਵ ਮੈਰਿਜਾਂ ਹੋਣ ਲੱਗ ਗਈਆਂ, ਮੁੰਡਾ ਕੁੜੀ ਆਪੇ ਪਸੰਦ ਕਰ ਲੈਂਦੇ ਨੇ। ਮੈਨੂੰ ਜਿੱਦਾਂ ਕਿ ਯਾਦ ਹੈ ਕਿ ਕੇਰਾਂ ਤਾਂ ਦਾਦੀ ਦੇ ਘਰਦਿਆਂ ਨੇ ਦਾਦੇ ਨੂੰ ਨਾ ਹੀ ਕਰਤੀ ਸੀ ਵੀ ਅਸੀਂ ਨਹੀਂ ਵਿਆਹੁੰਦੇ, ਉਹ ਗੱਲ ਕੀ ਸੀ?
ਬੇਟੇ, ਤੇਰੇ ਜਿਹੜੇ ਦਾਦਾ ਸੀ ਨਾ,
ਹਾਂਜੀ,
ਉਹ ਸੱਚਮੁੱਚ ਸਾਧੂ ਸੁਭਾਅ ਸੀ।
ਜੀ।
ਸਾਧੂ ਸੁਭਾਅ ਕਹਿ ਦੇਣਾ ਇਹ ਗੱਲ ਵੱਖਰੀ ਹੈ, ਪਰ ਸਾਧੂਆਂ ਵਰਗਾ ਹੋਣਾ
ਜੀ
ਉਹ ਗੱਲ ਵੱਖਰੀ ਹੈ। ਤੇ ਉਹ ਸੱਚਮੁੱਚ ਸਾਧੂ ਸੀ
ਜੀ,
ਬੜੇ ਸ਼ਾਂਤ ਸੁਭਾਅ ਦੇ ਮੈਂ ਆਪਣੀ ਸਾਰੀ ਜ਼ਿੰਦਗੀ 'ਚ ਉਹਨਾਂ ਨੂੰ ਕਦੇ ਕਿਸੇ ਨਾਲ ਉੱਚੀ ਬੋਲਦਾ ਨਹੀਂ ਵੇਖਿਆ।
ਜੀ। ਜੀ।
ਲੜਨ ਝਗੜਨ ਦੀ ਗੱਲ ਹੀ ਬਹੁਤ ਦੂਰ ਹੈ, ਨਾ ਉਹਨਾਂ ਨੇ ਕਦੇ ਸਾਨੂੰ ਝਿੜਕਿਆ। ਜਦੋਂ ਮੈਂ ਸੁਣਿਆ ਕਿ ਉਹ ਜਦੋਂ ਮੰਗੇ ਹੋਏ ਸੀ, ਉਹਨਾਂ ਦੀ ਮੰਗਣੀ ਉਦੋਂ ਪਾਕਿਸਤਾਨ 'ਚ ਰਹਿੰਦੇ ਸੀ
ਹਾਂਜੀ, ਜੀ।
ਪਾਕਿਸਤਾਨ 'ਚ ਰਹਿੰਦਿਆਂ ਮਤਲਬ ਵੀ ਉੱਥੇ ਮੇਰੇ ਨਾਨਾ ਜੀ ਨਬਾਹੂ ਰਾਮ
ਜੀ,
ਉਹਨਾਂ ਦੀ ਜਿਹੜੀ ਧੀ ਯਾਨੀ ਮੇਰੀ ਮਾਤਾ ਭਰੀਆਂ ਦੇਵੀ ਨਾਲ, ਉਹਨਾਂ ਦਾ ਮੰਗਣਾ ਹੋ ਗਿਆ
ਹਾਂਜੀ, ਜੀ।
ਤਾਂ ਜਿਹੜੇ ਮੇਰਾ ਨਾਨਕਾ ਪਰਿਵਾਰ ਸੀ
ਜੀ,
ਉਹਨਾਂ ਕੋਲ ਕਿਸੇ ਨੇ ਜਿਵੇਂ ਚੁਗਲੀ ਕਹਿ ਲੈ, ਭਾਨੀ ਕਹਿ ਲੈ, ਭਾਨੀ ਮਾਰਤੀ
ਜੀ, ਹਾਂਜੀ, ਜੀ,
ਬਈ ਮੁੰਡਾ ਤਾਂ ਬੜਾ ਸਾਧੂ ਸੁਭਾਅ ਦਾ, ਸਾਦਾ ਹੈ ਤੇ ਪਰਿਵਾਰ 'ਚ ਵਿਚਾਰਾਂ ਹੋਈਆਂ, ਇਹ ਵਿਚਾਰ ਬਣਿਆ ਕਿ ਰਿਸ਼ਤਾ ਨਹੀਂ ਕਰਨਾ
ਜੀ। ਜੀ।
ਕੁਦਰਤੀ ਮੇਰੇ ਮਾਮਾ ਰਾਮਚੰਦ ਜੀ ਚਲਾਣਾ, ਉਹ ਵੀ ਲਗਭਗ ਸਾਧੂ ਸੁਭਾਅ ਦੇ ਹੀ ਸੀ
ਜੀ। ਜੀ।
ਉਹਨਾਂ ਦਾ ਮੇਲ ਮੇਰੇ ਪਿਤਾ ਜੀ ਨਾਲ ਬਾਅਦ 'ਚ ਹੋਇਆ ਤੇ ਉਹਨਾਂ ਨੇ ਘਰੇ ਕਿਹਾ ਕਿ ਯਾਰ ਰਿਸ਼ਤਾ ਆਪਾਂ ਕਰ ਹੀ ਦਈਏ ਨਹੀਂ ਤਾਂ ਇਹਦਾ ਸਰਾਪ ਮਾਰ ਦੋ।
ਜੀ, ਅੱਛਾ।
ਇਹ ਤਾਂ ਜਿਹੜਾ ਸਾਧੂ ਸੁਭਾਅ ਹੈ ਹੈਂ, ਇਹੋ ਜਿਹੇ ਸਾਧੂ ਸੁਭਾਅ ਦੇ ਬੰਦੇ ਧਰੇ ਪਏ ਆ।
ਜੀ, ਅੱਛਾ, ਯਾਨੀ ਕਿ ਰਿਸ਼ਤਾ ਟੁੱਟਦਾ ਟੁੱਟਦਾ ਬਣ ਗਿਆ।
ਫਿਰ ਉਹ ਮਤਲਬ ਜਿਹੜਾ ਰਿਸ਼ਤਾ ਉਹ ਬਣ ਗਿਆ ਹਾਂਜੀ ਹਾਂਜੀ।
ਜੀ। ਤੇ ਦਾਦੀ ਨੇ ਤੁਹਾਨੂੰ ਇਹ ਗੱਲਾਂ ਵੀ ਦੱਸੀਆਂ ਜਦੋਂ ਆਪਾਂ ਪਾਕਿਸਤਾਨੋਂ ਆਏ ਤਾਂ ਕਿਵੇਂ ਘਰ-ਬਾਰ ਛੱਡਣਾ ਪਿਆ, ਕਿਹੜੀ-ਕਿਹੜੀਆਂ ਦੁੱਖ ਤਕਲੀਫਾਂ ਝੱਲੀਆਂ, ਉਹ ਗੱਲਾਂ ਕਿਵੇਂ ਦੱਸੀਆਂ?
ਹਾਂ ਬੇਟੇ, ਆਪਾਂ ਪਹਿਲਾਂ ਵੀ ਕਈ ਵਾਰੀ ਗੱਲ ਕਰ ਚੁੱਕੇ ਹਾਂ ਇਸ ਵਿਸ਼ੇ ਤੇ ਗੈਰ ਰਸਮੀ ਤੌਰ ਤੇ ਕਿ ਜਿਹੜਾ ਸਾਡਾ ਪਿਛੋਕੜ ਹੈ
ਜੀ
ਪਾਕਿਸਤਾਨ ਦਾ, ਉਹ ਰਿਆਸਤ ਬਹਾਵਲਪੁਰ ਨਾਲ ਜੁੜਦਾ ਹੈ ਜਿਹਨੂੰ ਅੱਜ ਕੱਲ੍ਹ ਜ਼ਿਲ੍ਹਾ ਬਹਾਵਲ ਨਗਰ ਕਿਹਾ ਜਾਂਦਾ ਹੈ।
ਜੀ, ਜੀ।
ਬੜਾ ਪੰਜਾਬ ਦਾ ਪ੍ਰਸਿੱਧ ਜ਼ਿਲ੍ਹਾ ਹੈ ਉੱਥੇ ਬਹਾਵਲ ਨਗਰ। ਉਹਦੀ ਮੰਡੀ ਚਿਸ਼ਤੀਆਂ ਤੇ ਚਿਸ਼ਤੀਆਂ ਦੇ ਨਾਲ ਲੱਗਦਾ ਪਿੰਡ ਪਿੰਡਾ ਸਮੰਦ ਖਾਂ
ਜੀ, ਜੀ,
ਉੱਥੇ ਸਾਡਾ ਪਰਿਵਾਰ ਰਹਿੰਦਾ ਸੀ ਤੇ ਉੱਥੋਂ ਜਿਹੜਾ 47 ਦੀ ਵੰਡ ਵੇਲੇ ਉੱਜੜ ਕੇ ਆਪਾਂ ਪਹਿਲਾ ਪਿੰਡ ਸ਼ੇਰ ਖਾਂ ਆਏ ਤੇ ਫੇਰ ਬੋਹਾ ਪਹੁੰਚੇ।
ਜੀ। ਜੀ।
ਮਾਤਾ ਇਸ ਬਾਰੇ ਸਾਨੂੰ ਬਹੁਤ ਕੁਝ ਮੈਨੂੰ ਕਹਾਣੀਆਂ ਸੁਣਾਉਂਦੀ ਰਹੀ ਹੈ ਤੇ ਜਿੰਨੀਆਂ ਕੁ ਮੈਨੂੰ ਯਾਦ ਨੇ,
ਜੀ, ਹਾਂਜੀ,
ਉਹ ਯਾਦ ਕਰਕੇ ਹੁਣ ਵੀ ਮੇਰੇ ਲੂੰ ਕੰਡੇ ਖੜੇ ਹੋ ਜਾਂਦੇ ਨੇ ਕਿ ਕਿੰਨਾ ਹਾਲਾਤਾਂ 'ਚ ਨਿਕਲ ਕੇ ਮੇਰੇ ਮਾਂ-ਬਾਪ ਇੱਥੇ ਪਹੁੰਚੇ। ਬੜਾ ਭਾਵੁਕ ਹੋ ਜਾਂਦਾ ਮੈਂ ਜਦੋਂ ਉਹ ਗੱਲਾਂ ਯਾਦ ਕਰਦਾ।
ਹਾਂਜੀ।
ਕਿਉਂਕਿ ਉਸ ਵੇਲੇ ਇੱਧਰ ਵੀ ਤੇ ਉੱਧਰ ਵੀ ਕੇਵਲ ਧਨ ਹੀ ਨਹੀਂ ਸੀ ਲੁੱਟਿਆ ਜਾਂਦਾ,
ਹਾਂਜੀ,
ਔਰਤਾਂ ਦੀ ਇੱਜ਼ਤਾਂ ਨਾਲ ਵੀ ਖਿਲਵਾੜ ਕੀਤਾ ਜਾਂਦਾ ਸੀ।
ਜੀ।
ਮਾਤਾ ਦੱਸਦੀ ਹੈ ਕਿ ਜਦੋਂ ਅਸੀਂ ਸਾਰੇ ਜਥੇ ਨੇ ਪਿੰਡ ਦੇ ਇਕੱਠੇ ਹੋ ਕੇ ਜਿਹੜੇ ਮਤਲਬ ਜਿਹੜੇ ਆਪਣੇ ਹਿੰਦੂ ਰਹਿੰਦੇ ਸੀ ਉੱਥੇ, ਇੱਧਰ ਵੱਲ ਆਉਣਾ ਸੀ, ਤਾਂ ਜਿਹੜੇ ਸਾਡੇ ਬਰਾਦਰੀ ਦੇ ਮੋਹਤਬਰ ਸੀ ਉਹਨਾਂ ਨੇ ਇੱਕ ਫੈਸਲਾ ਕੀਤਾ
ਜੀ, ਹਾਂਜੀ, ਜੀ, ਜੀ,
ਕਿ ਆਪਾਂ ਜਿਹੜੀਆਂ ਆਪਣੀਆਂ ਔਰਤਾਂ ਹੈ, ਆਪਣੀਆਂ ਧੀਆਂ ਹੈ, ਆਪਣੀਆਂ ਭੈਣਾਂ ਹੈ, ਇਹਨਾਂ ਦੀ ਇੱਜ਼ਤ ਨਾਲ ਖਿਲਵਾੜ ਨਹੀਂ ਹੋਣ ਦੇਣਾ।
ਹਾਂਜੀ, ਹਾਂਜੀ, ਜੀ।
ਬੇਸ਼ੱਕ ਆਪਾਂ ਨੂੰ ਜਾਨਾਂ ਦੇਣੀਆਂ ਪੈ ਜਾਣ।
ਜੀ।
ਫੈਸਲਾ ਹੋਇਆ ਕਿ ਸਾਰੀਆਂ ਜਿਹੜੀਆਂ ਔਰਤਾਂ ਹੈ,
ਹਾਂਜੀ,
ਉਹਨਾਂ ਨੂੰ ਇੱਕ ਕਮਰੇ 'ਚ ਬੰਦ ਕਰਕੇ ਬਾਹਰੋਂ ਜਿੰਦਾ ਲਾ ਦਿਓ।
ਹਾਂਜੀ।
ਤੇ ਨੇੜੇ ਰੱਖ ਲਿਆ ਤੇਲ।
ਜੀ।
ਕਿ ਜਦੋਂ ਵੀ ਕੋਈ ਇਹੋ ਜਿਹੀ ਗੱਲ ਹੋਈ, ਕੋਈ ਲੁਟੇਰੇ ਆਏ, ਕੋਈ ਦੰਗਈ ਆਏ, ਤਾਂ ਤੇਲ ਲਾ ਕੇ ਜਿਉਂਦਾ ਜੀ ਸਾੜ ਦਿੱਤਾ ਜਾਵੇ ਸਾਰੀਆਂ ਔਰਤਾਂ ਨੂੰ।
ਜੀ, ਜੀ, ਜੀ।
ਬੜਾ ਔਖਾ ਫੈਸਲਾ ਲੈਣਾ, ਇਹ ਗੱਲ ਸੋਚਣੀ ਆਪਾਂ ਕਰ ਤਾਂ ਲੈਂਦੇ ਹਾਂ, ਪਰ ਉਦੋਂ ਮਤਲਬ ਵੀ ਉਹਨਾਂ ਦੇ ਮਨ ਤੇ ਕੀ ਬੀਤੀ ਹੋਊ
ਹੂੰ ਹੂੰ ਹੂੰ
ਵੀ ਜਿਹਦੇ ਹੁਣ ਵੀ ਸਾਨੂੰ ਅੱਗ ਲੱਗੀ, ਹੁਣ ਵੀ ਸਾਨੂੰ ਅੱਗ ਲੱਗੀ,
ਹੂੰ ਹੂੰ
ਤੇ ਜਿਨ੍ਹਾਂ ਨੇ ਉਹਨਾਂ ਨੂੰ ਬੰਦ ਕੀਤਾ ਹੋਊ ਉਹਨਾਂ ਦੇ ਦਿਲ ਤੇ ਕੀ ਬੀਤੀ ਹੋਊ। ਸੋ ਬੜੀਆਂ ਦਰਦਨਾਕ ਵੰਡ ਦੀਆਂ ਘਟਨਾਵਾਂ ਨੇ ਪਰ ਫਿਰ ਵੀ ਕਿਸੇ ਨਾ ਕਿਸੇ ਤਰੀਕੇ ਆਪਾਂ ਉੱਥੋਂ ਜਿਹੜੇ ਮੇਰੇ ਬਜ਼ੁਰਗ ਸੀ
ਜੀ। ਜੀ,
ਉਦੋਂ ਦਾਦਾ ਦਾਦੀ ਵੀ ਜਿਉਂਦੇ ਸੀ ਉਹਨਾਂ ਸਮੇਤ ਇੱਧਰਲੇ ਜਿਹੜਾ ਪੰਜਾਬ ਹੈ ਹਿੰਦੂ ਮਲਕੋਟ ਦੇ ਕੈਂਪ 'ਚ ਉੱਥੇ ਪਹੁੰਚ ਗਏ
ਜੀ, ਜੀ।
ਇਸ ਕੈਂਪ ਦੀ ਇੱਕ ਘਟਨਾ ਵੀ ਲੂੰ ਕੰਡੇ ਖੜੇ ਕਰਨ ਵਾਲੀ ਹੈ।
ਕੀ?
ਬੇਟੇ ਹੋਇਆ ਇਹ ਹੈ ਕਿ ਉਸ ਵੇਲੇ ਜਿਹੜੇ ਲੁੱਟੇ ਪੁੱਟੇ ਲੋਕ ਆਏ ਸੀ ਉਧਰੋਂ ਜਾਂ ਇੱਧਰੋਂ ਵੀ ਗਏ ਸੀ, ਦੋਵੇਂ ਪਾਸੇ ਹੋਇਆ ਹੈ।
ਜੀ, ਜੀ ਜੀ।
ਮੈਂ ਇਹ ਨਹੀਂ ਕਹਿੰਦਾ ਕਿ ਮਤਲਬ ਵੀ ਉਧਰਲੇ ਲੋਕਾਂ ਨੇ ਜ਼ੁਲਮ ਕੀਤਾ ਹੈ, ਘੱਟ ਇੱਧਰਲਿਆਂ ਨੇ ਵੀ ਨਹੀਂ ਕੀਤੀ ਇਹ ਦੋਵੇਂ ਪਾਸੇ ਹੋਇਆ।
ਜੀ, ਹਾਂਜੀ।
ਬੜਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕੀਤੀ
ਜੀ।
ਸਮਾਨ ਰਾਹ 'ਚ ਖੋਹ ਲਿਆ। ਜਦੋਂ ਇੱਥੇ ਆਪਾਂ ਹਿੰਦੂ ਮਲ ਕੋਟ 'ਚ ਆਏ ਤਾਂ ਜਿਹੜੇ ਤੇਰੇ ਵੱਡਾ ਤਾਇਆ ਜੀ ਸੀ, ਜਗਦੀਸ਼ ਰਾਏ ਕੱਕੜ, ਉਹਨਾਂ ਦੀ ਉਮਰ 4 ਸਾਲ ਦੀ ਸੀ ਤੇ ਤੇਰੇ ਜਿਹੜੇ ਦੂਸਰੇ ਤਾਇਆ ਮੋਗੇ ਵਾਲੇ ਹੈ, ਡਾਕਟਰ ਜੈਰਾਮ ਕੱਕੜ ਉਹ ਉਸ ਵੇਲੇ ਸਿਰਫ 13 ਦਿਨ ਦੇ ਸੀ
ਹਾਂਜੀ, ਹਾਂਜੀ, ਜੀ। ਜੈਰਾਮ ਕੱਕੜ, ਜੀ, ਜੀ।
ਵੇਖੋ ਕੱਚੇ ਜਣੇਪੇ 'ਚ ਮਾਂ, ਉਹਨਾਂ ਨੂੰ ਦੋਹਾਂ ਨੂੰ ਕਿਸ ਤਰ੍ਹਾਂ ਲੈ ਕੇ ਆਈ, ਇਹ ਵੀ ਕਲਪਨਾ ਕਰਦਿਆਂ ਥੋੜ੍ਹਾ ਜਿਹਾ ਦੁੱਖ ਹੁੰਦਾ ਹੈ।
ਹਾਂਜੀ,
ਬੜੇ ਮਜਬੂਰੀ ਤੋਂ ਫਾਇਦਾ ਉਠਾਉਣ ਦੀ ਕੋਸ਼ਿਸ਼ ਉਦੋਂ ਲੋਕ ਕਰਦੇ ਸੀ।
ਹਾਂਜੀ।
ਵਪਾਰੀ ਬਣ ਗਏ ਸੀ ਸਾਰੇ।
ਹਾਂਜੀ।
ਗਿੱਦੜਬਾਹਾ ਦਾ ਇੱਕ ਸੇਠ ਹੈ
ਜੀ,
ਉਹ ਉੱਥੇ ਕੈਂਪ 'ਚ ਪਹੁੰਚਿਆ, ਉਹਦੀ ਕੋਈ ਔਲਾਦ ਨਹੀਂ ਸੀ ਉਹਨੇ ਕੈਂਪ ਮੈਨੇਜਰ ਨਾਲ ਸੌਦਾ ਕੀਤਾ ਕਿ ਮੈਨੂੰ ਕੋਈ ਇੱਥੋਂ ਤੂੰ ਬੱਚਾ ਦਵਾ ਦੇ, ਮੇਰੇ ਕੋਈ ਬੱਚਾ ਨਹੀਂ ਤੇ ਮੈਂ ਤੈਨੂੰ ਇੰਨੇ ਪੈਸੇ ਦੇ ਦੂੰਗਾ, ਉਹਨਾਂ ਨੂੰ ਵੀ ਦੇ ਦੂੰਗਾ।
ਜੀ। ਹਾਂਜੀ, ਜੀ ਜੀ, ਜੀ,
ਤਾਂ ਮੈਨੇਜਰ ਨੇ ਮੇਰੇ ਮਾਪਿਆਂ ਨੂੰ ਬੁਲਾਇਆ, ਪਿਤਾ ਜੀ ਨੂੰ, ਮਾਤਾ ਜੀ ਨੂੰ, ਤੇ ਪੇਸ਼ਕਸ਼ ਕੀਤੀ ਕਿ ਤੁਹਾਡੇ ਦੋ ਬੱਚੇ ਐ, ਪਤਾ ਨਹੀਂ ਤੁਹਾਡੇ ਨਾਲ ਕੀ ਬਣੂਗੀ, ਪਤਾ ਨਹੀਂ ਤੁਸੀਂ ਇਹਨਾਂ ਨੂੰ ਕਿਵੇਂ ਸੰਭਾਲੋਗੇ।
ਜੀ, ਜੀ,
ਆਹ ਜਿਹੜਾ ਛੋਟਾ ਬੱਚਾ ਹੈ, ਜਿਹੜਾ 13 ਦਾ ਬੱਚਾ ਹੈ, ਇਹਨੂੰ ਤਾਂ ਹਾਲੇ ਸੁਰਤ ਵੀ ਨਹੀਂ, ਜੇ ਤੁਸੀਂ ਇਹਨੂੰ ਵੇਚਦੇ ਹੋ
ਜੀ, ਹਾਂਜੀ, ਜੀ,
ਸੇਠ ਨੂੰ ਦੇ ਦਿਓ, ਉਹਦੀ ਗੋਦ ਪਾ ਦਿਓ।
ਜੀ।
ਗੋਦ ਪਾ ਦਾ ਕਾਹਦਾ ਸੀ, ਹੈ ਤਾਂ ਵੇਚਣਾ ਹੀ ਸੀ।
ਜੀ।
ਤਾਂ ਮੈਂ ਤੁਹਾਨੂੰ ਇੰਨੇ ਪੈਸੇ ਦਵਾ ਦੂੰਗਾ
ਜੀ,
ਤੇ ਇਹਨਾਂ ਪੈਸਿਆਂ ਨਾਲ ਤੁਸੀਂ ਆਪਣਾ ਜੀਵਨ ਬਸਰ ਚੰਗਾ ਕਰ ਲਓਗੇ।
ਹੂੰ।
ਪਰ ਮੇਰੀ ਮਾਂ, ਉਹ ਮਾਂ ਦਾ ਦਿਲ ਹੀ ਹੁੰਦਾ ਹੈ, ਭਲਾ ਮਾਂ ਕਿਵੇਂ ਇਹ ਬਰਦਾਸ਼ਤ ਕਰ ਸਕਦੀ ਹੈ ਕਿ ਉਹਦੀ ਗੋਦ ਚੋਂ ਖੋਹ ਕੇ ਬੱਚਾ ਦੂਸਰੀ ਗੋਦ 'ਚ ਪਾ ਦਿੱਤਾ ਜਾਵੇ। ਸੋ ਮੇਰੀ ਮਾਂ ਨੇ ਰੋਣਾ ਕੁਰਲਾਉਣਾ ਸ਼ੁਰੂ ਕਰਤਾ ਤੇ ਐਲਾਨ ਕਰਤਾ ਕਿ ਮੈਂ ਬੇਸ਼ੱਕ ਦੀ ਮਰ ਜਾਂ, ਮੈਂ ਆਪਣੇ ਬੇਟੇ ਨੂੰ ਆਪਣੀ ਹਿੱਕ ਨਾਲ ਨਹੀਂ ਲਾਹੂੰਗੀ।
ਜੀ।
ਸੋ ਉਹਨਾਂ ਹਾਲਾਤਾਂ 'ਚ ਮਾਂ ਦੋਹੇ ਬੱਚਿਆਂ ਨੂੰ ਲੈ ਕੇ ਇੱਥੇ ਸ਼ੇਰਖਾਂ ਪਿੰਡ ਆਈ ਤੇ ਸ਼ੇਰਖਾਂ ਤੋਂ ਆਪਾਂ ਬੋਹਾ ਆਏ।
ਜੀ। ਤੇ ਆਪਣੇ ਮੇਰੇ ਪੜਦਾਦਾ ਜੀ, ਤੁਹਾਡੇ ਦਾਦਾ ਜੀ ਭਗਤ ਕਾਲਾ ਰਾਮ ਜੀ, ਸ਼ੇਰਖਾਂ ਪਿੰਡ ਵਿੱਚ ਮੈਂ ਸੁਣਿਆ ਕਿ ਪਹਿਲੀ ਵਾਰ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ, ਉਹ ਉਹਨਾਂ ਦੇ ਹੱਥੋਂ ਹੋਇਆ।
ਹੂੰ ਹੂੰ ਹਾਂ, ਬੇਟੇ ਗੱਲ ਇਹ ਸੀ ਵੀ ਤਿੰਨ ਭਰਾ ਸੀ ਮੇਰੇ ਪਿਤਾ ਜੀ, ਤਾਇਆ ਜੀ, ਦੋ ਤਾਏ ਸੀ ਮੇਰੇ।
ਜੀ। ਜੀ। ਜੀ।
ਪਿਤਾ ਜੀ ਛੋਟੇ ਸੀ ਤੇ ਜਿਹੜਾ ਵਿਚਕਾਰਲੇ ਸੀ ਨਰੈਣ ਦਾਸ
ਜੀ,
ਉਹਨਾਂ ਦੀ ਮੌਤ ਹੋ ਗਈ ਸੀ।
ਜੀ ਜੀ।
ਉਹਨਾਂ ਦੀ ਮੌਤ ਤੋਂ ਬਾਅਦ ਜਿਹੜੇ ਦਾਦਾ ਜੀ ਵਿਰਾਗੇ ਗਏ,
ਜੀ।
ਉਚਾਟ ਹੋ ਗਿਆ ਉਹਨਾਂ ਦਾ ਮਨ
ਜੀ
ਸੰਸਾਰ ਤੋਂ ਵੀ ਇਹਦੇ 'ਚ ਕੁਛ ਨਹੀਂ।
ਜੀ,
ਜਵਾਨ ਪੁੱਤ ਦੀ ਮੌਤ ਤੋਂ ਬਾਅਦ ਉਹ ਖਿੰਡ ਗਏ ਮਾਨਸਿਕ ਤੌਰ ਤੇ। ਤਾਂ ਖਿੰਡਣ ਤੋਂ ਬਾਅਦ ਉਹਨਾਂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਸਹਾਰਾ ਲਿਆ।
ਜੀ।
ਆਪਾਂ ਸਹਿਜਧਾਰੀ ਸਿੱਖ ਹਾਂ ਅਸਲ 'ਚ
ਜੀ।
ਇਸੇ ਕਰਕੇ ਆਪਣੇ ਜਿਹੜੇ ਹੁਣ ਵੀ ਜਿਹੜੇ ਕਾਰ ਵਿਹਾਰ ਹੁੰਦੇ ਆ, ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਹੀ ਹੁੰਦੇ ਆ।
ਜੀ।
ਦੁੱਖ ਹੈ, ਸੁੱਖ ਹੈ। ਤੇ ਪਿਤਾ ਆਪਣਾ ਦਾਦਾ ਜੀ ਤੇਰੇ ਉਹ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਗਏ
ਜੀ।
ਤੇ ਉੱਥੇ ਗ੍ਰੰਥੀ ਬਣ ਗਏ ਪਾਕਿਸਤਾਨ 'ਚ ਵੀ।
ਜੀ।
ਉਦੋਂ ਹੁਣ ਤੱਕ ਵਾਲੀਆਂ ਜਿਹੜੀ ਰਹਿਤ ਮਰਿਆਦਾ ਸਖਤੀ ਨਾਲ ਲਾਗੂ ਨਹੀਂ ਸੀ ਹੁੰਦੀਆਂ। ਬੇਸ਼ੱਕ ਉਹ ਪੱਗ ਬੰਨ੍ਹਦੇ ਸੀ।
ਜੀ।
ਪੱਗ ਆਪਣਾ ਜਿਹੜਾ ਹੈ, ਜਿਹੜਾ ਸਾਰਾ ਹੀ ਆਪਣਾ ਜਿਹੜਾ ਪਿਛੋਕੜ ਹੈ, ਉਹ ਪਗੜੀਧਾਰੀ ਹੈ।
ਜੀ, ਜੀ।
ਲਪੇਟੀ ਵੀ ਪੱਗ ਹੁੰਦੀ ਸੀ, ਆਹ ਹੁਣ ਵਾਲੀ ਟੂਟੀਆਂ ਵਾਲੀ ਪੱਗਾਂ ਨਹੀਂ ਸੀ ਹੁੰਦੀਆਂ ਉਹਦੀਆਂ।
ਜੀ।
ਪਰ ਕਲੀਨ ਸ਼ੇਵ ਸੀ।
ਜੀ।
ਪਰ ਉਦੋਂ ਇਸ ਗੱਲ ਦਾ ਮਤਲਬ ਜ਼ਿਆਦਾ ਰਹਿਤ ਮਰਿਆਦਾ ਦਾ ਖਿਆਲ ਨਹੀਂ ਸੀ ਕੀਤਾ ਜਾਂਦਾ ਤੇ ਖਾਸ ਤੌਰ ਤੇ ਪਾਕਿਸਤਾਨ 'ਚ।
ਜੀ। ਜੀ।
ਤਾਂ ਜਦੋਂ ਹੱਲਾ ਪਿਆ
ਜੀ,
ਕਿਸੇ ਨੇ ਕੁਝ ਸਮਾਨ ਚੁੱਕਿਆ, ਕਿਸੇ ਨੇ ਕੁਝ ਸਮਾਨ ਚੁੱਕਿਆ, ਤੇ ਤੇਰੇ ਪੜਦਾਦਾ ਜੀ, ਯਾਨੀ ਮੇਰੇ ਦਾਦਾ ਜੀ, ਉਹਨਾਂ ਨੇ ਕਿਹਾ ਮੈਂ ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੀੜ ਹੈ, ਮੇਰੇ ਤਾਂ ਇਹੀ ਸਭ ਕੁਝ ਹੈ, ਮੈਂ ਇਹ ਨਾਲ ਲੈ ਕੇ ਜਾਊਂਗਾ।
ਜੀ। ਹਾਂਜੀ। ਜੀ। ਜੀ। ਜੀ।
ਬੜਿਆਂ ਨੇ ਸਮਝਾਇਆ,
ਜੀ।
ਪਰ ਉਹ ਬਜਦ ਰਹੇ।
ਹੂੰ।
ਗੱਡੀ ਤੇ ਕੈਂਪ 'ਚ ਪਹੁੰਚੇ ਸੀ ਆਪਣਾ ਹਿੰਦੂ ਮਲਕੋਟ, ਜਿਹੜੇ ਜਿਹੜੇ ਕੈਂਪ ਲੱਗਿਆ ਸੀ ਪਾਕਿਸਤਾਨ ਤੋਂ, ਉਹ ਆਪਣੇ ਸਿਰ ਤੇ ਅਸਵਾਰ ਕਰਕੇ ਸਾਰੇ ਰਾਹ,
ਜੀ। ਹਾਂਜੀ।
ਤੇ ਉਹਨਾਂ ਨੂੰ ਇਹ ਵੀ ਵਿਸ਼ਵਾਸ ਸੀ ਕਿ ਜੇ ਗੁਰੂ ਗ੍ਰੰਥ ਸਾਹਿਬ ਸਾਡੇ ਨਾਲ ਹੈ ਤਾਂ ਸਾਡਾ ਕਿਸੇ ਨੇ ਬਾਲ ਵਾਂਕਾ ਨਹੀਂ ਕਰ ਸਕਣਾ।
ਜੀ। ਜੀ।
ਤੇ ਉਹਨਾਂ ਨੂੰ ਅੰਤ ਤੱਕ ਇਹ ਵਿਸ਼ਵਾਸ ਰਿਹਾ ਕਿ ਜੇ ਅਸੀਂ ਸੁੱਖੀ ਸਾਂਦੀ ਇੱਥੇ ਹਿੰਦੁਸਤਾਨ 'ਚ ਪਹੁੰਚ ਗਏ ਹਾਂ ਤਾਂ ਉਹਦਾ ਕਾਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਉਹ ਸਾਡੇ ਇੱਥੇ ਸਿਰ ਤੇ ਸੀ।
ਜੀ। ਜੀ।
ਸੋ ਪਹਿਲਾ ਜਿਹੜਾ ਪਾਠ ਉਹਨਾਂ ਨੇ ਆ ਕੇ ਇੱਥੇ ਵੀ ਸ਼ੇਰ ਖਾਂ ਵਾਲੇ ਵੀ ਗੁਰੂ ਗ੍ਰੰਥ ਸਾਹਿਬ ਦਾ ਕੀਤਾ।
ਹੂੰ। ਹੂੰ। ਜੀ।
ਇੱਥੇ ਵੀ ਤੋਂ ਕੁਝ ਚਿਰ ਪਾਠੀ ਰਹੇ ਨੇ।
ਜੀ।
ਮੇਰੀਆਂ ਸੁਣੀਆਂ ਸੁਣਾਈਆਂ ਗੱਲਾਂ,
ਜੀ।
ਇਹਦੀ ਪੁਸ਼ਟੀ ਤੇਰੇ ਕਰਨ ਵਾਲੇ ਹੁਣ ਲੋਕ, ਸ਼ਾਇਦ ਕੋਈ ਪੁਰਾਣਾ ਬਜ਼ੁਰਗ ਸ਼ੇਰ ਖਾਂ ਵਾਲਾ ਰਹਿੰਦਾ ਹੋਵੇ ਉਹ ਕਰਦੇ,
ਜੀ। ਜੀ।
ਪਰ ਇਹ ਗੱਲ ਸੱਚ ਹੈ।
ਜੀ। ਤੇ ਚਲੋ ਥੋੜਾ ਜਿਹਾ ਹੋਰ ਯਾਦ ਕਰਦੇ ਹਾਂ। ਹੁਣ ਜਿਵੇਂ ਸਾਡੇ ਕੋਲ ਕਾਰਾਂ ਨੇ, ਕਾਰਾਂ ਤਾਂ ਆਮ ਘਰਾਂ 'ਚ ਆਮ ਹੀ ਹੋ ਗਈਆਂ।
ਹੂੰ ਹੂੰ
ਉਹਨਾਂ ਟਾਈਮ ਕਾਰਾਂ ਤਾਂ ਖੈਰ ਕਿਹੜੀਆਂ ਹੋਣੀਆਂ, ਉਦੋਂ ਇਹ ਸੁਣਿਆ ਕਿ ਊਠ ਵੱਡੀ ਸਵਾਰੀ ਮੰਨੀ ਜਾਂਦੀ ਸੀਗੀ।
ਹਾਂ ਹੂੰ ਹੂੰ ਹਾਂਜੀ ਹਾਂਜੀ ਹਾਂਜੀ।
ਆਪਣੇ ਕੋਲ ਕਿਹੋ ਜਿਹੀ ਸਵਾਰੀ ਸੀ ਉਹਨਾਂ ਟਾਈਮਾਂ 'ਚ ਜਦੋਂ ਆਪਾਂ ਇੱਥੇ ਆਏ? ਕਿਉਂਕਿ ਮੈਨੂੰ ਜਿੰਨਾ ਕੁ ਪਤਾ ਹੈ ਕਿ ਦਾਦੀ ਮੈਨੂੰ ਗੱਲਾਂ ਸੁਣਾਉਂਦੇ ਸੀ ਜਦੋਂ ਅਸੀਂ ਛੱਤ ਤੇ ਸੌਂਦੇ ਕਿ ਸਾਨੂੰ ਜੇ ਪਾਕਿਸਤਾਨ ਲੈ ਜਾਏ ਤਾਂ ਮੈਂ ਆਪਦੀ ਚਾਂਦੀ ਸੋਨਾ ਚੱਕ ਲਿਆਵਾਂ ਜਿਹੜੀ ਮੈਂ ਘਰੇ ਦੱਬ ਕੇ ਆਈ ਸੀ।
ਹਾਂਜੀ ਹਾਂ ਹਾਂ
ਇਹਦਾ ਮਤਲਬ ਚਾਂਦੀ ਸੋਨਾ ਤਾਂ ਆਪਣੇ ਇੱਥੇ ਆਇਆ ਨਹੀਂ, ਆਪਾਂ ਤਾਂ ਖਾਲੀ ਹੱਥ ਆਏ ਆ ਇੱਥੇ।
ਹਾਂ ਹਾਂ। ਨਹੀਂ, ਸੋਨਾ ਆ ਗਿਆ ਸੀ, ਚਾਂਦੀ ਚਾਂਦੀ ਦੱਬ ਕੇ ਆਈ ਸੀ।
ਸੋਨਾ ਆ ਗਿਆ, ਚਾਂਦੀ ਦੱਬ ਆਏ ਸੀ। ਅੱਛਾ, ਤਾਂ ਚਲੋ ਸੋਨਾ ਆ ਗਿਆ ਸੀ, ਪਰ ਵੀ ਆਪਾਂ ਤੰਗ ਹੀ ਰਹੇ ਕੁੱਲ ਮਿਲਾ ਕੇ ਇੱਥੇ।
ਹਾਂ ਹਾਂ।
ਤਾਂ ਆਪਣੇ ਕੋਲ ਫਿਰ ਕਾਰ ਦੀ ਥਾਂ ਤੇ ਕਿਹੋ ਜਿਹੀ ਸਵਾਰੀ ਸੀ ਆਪਣੇ ਕੋਲ?
ਪਿਤਾ ਜੀ ਨੇ ਸਾਰੀ ਜ਼ਿੰਦਗੀ ਸਾਈਕਲ ਤੇ ਗੁਜ਼ਾਰੀ ਹੈ।
ਜੀ।
ਸਾਈਕਲ ਵੀ ਉਹਨਾਂ ਨੇ ਇੱਥੇ ਆ ਕੇ ਸਿੱਖਿਆ ਸੀ।
ਜੀ।
ਭਾਰਤ ਵਾਲੇ ਪਾਸੇ ਭੀਮੜੇ ਪਿੰਡ ਦੁਕਾਨ ਕਰਦੇ ਸੀ, ਉਹ ਸਾਈਕਲ ਦੀ ਸਵਾਰੀ ਕਰਦੇ ਸੀ, ਪਰ ਪੁਰਾਣੇ ਬੰਦੇ ਸੀ, ਉਹਨਾਂ ਨੂੰ ਊਠ ਦੀ ਸਵਾਰੀ ਵੀ ਬਹੁਤ ਪਸੰਦ ਸੀ ਤੇ ਕਈ ਵਾਰੀ ਊਠ ਲੈ ਕੇ ਉੱਥੋਂ ਆਪਣੇ ਜਿਹੜੇ ਭੀਮੜੇ ਦੇ ਸ਼ਾਇਦ ਵਰਿਆਮ ਸਿੰਘ ਦਾ ਊਠ ਹੁੰਦਾ ਸੀ ਉਦੋਂ,
ਜੀ। ਹੂੰ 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 ਹੂੰ
ਉਹਨਾਂ ਦੇ ਊਠ ਤੇ ਕਈ ਵਾਰ ਬੋਹਾ ਵੀ ਆਏ ਸੀ ਤੇ ਮੈਂ ਵੀ ਇੱਕ ਦੋ ਵਾਰ ਊਠ ਤੇ ਝੂਟੇ ਲਏ ਹੈ।
ਹੂੰ ਹੂੰ। ਹੋਰ ਤਾਂ ਗਰੀਬ ਪਰਿਵਾਰ ਮਿਲਿਆ ਗਧੀ ਰੱਖਦੇ ਹੁੰਦੇ ਸੀ ਜ਼ਿਆਦਾ ਤਾਂ, ਹੁਣ ਦੇ ਪਰ ਅਮੀਰ ਊਠ ਰੱਖਦੇ ਸੀਗੇ।
ਹਾਂ।
ਤੇ ਚਲੋ ਫਿਰ ਹੌਲੀ ਹੌਲੀ ਸਮਾਂ ਬੀਤਦਾ ਗਿਆ, ਤੰਗੀਆਂ ਤੁਰਸ਼ੀਆਂ ਤੁਸੀਂ ਵੀ ਦੇਖੀਆਂ ਹੋਣਗੀਆਂ।
ਹੂੰ ਹੂੰ ਬਹੁਤ ਵੇਖੀ ਹੈ।
ਤੇ ਮੈਨੂੰ ਇਹ ਲੱਗਦਾ ਕਿ ਦਾਦਾ ਜੀ ਦੀ ਡੈਥ ਵੀ ਟਾਈਮ ਨਾਲ ਹੋ ਗਈ ਸੀ, ਤਾਂ ਪਰਿਵਾਰ ਸੰਭਾਲਣ 'ਚ ਦਾਦੀ ਨੇ ਕਿੰਨਾ ਕੁ ਰੋਲ ਨਿਭਾਇਆ?
ਹੂੰ ਹੂੰ। ਬੇਟੇ, ਅਸਲ 'ਚ ਇਹ ਕੁਦਰਤੀ ਮੇਲ ਬਣਾਉਂਦੀ ਹੈ।
ਜੀ।
ਪਿਤਾ ਜੀ ਸਾਧੂ ਸੁਭਾਅ ਦੇ ਸੀ,
ਜੀ।
ਤਾਂ ਮਾਤਾ ਜੀ ਨੂੰ ਕੁਦਰਤ ਵੱਲੋਂ ਹੀ ਇੰਨਾ ਬਲ ਦਿੱਤਾ ਗਿਆ
ਹੂੰ।
ਕਿ ਉਹ ਪਰਿਵਾਰ ਦੀ ਜਿਹੜੀ ਅਗਵਾਈ ਕਰ ਸਕਣ।
ਜੀ।
ਸਾਡੇ ਜਿਹੜੇ ਚਾਰੇ ਭਰਾਵਾਂ ਦੇ ਰਿਸ਼ਤੇ ਹੋਏ ਆ ਨਾ, ਉਸ 'ਚ ਸਾਡੇ ਪਿਤਾ ਦਾ ਕੋਈ ਦਖਲ ਨਹੀਂ।
ਹੂੰ। ਠੀਕ ਹੈ।
ਜੇ ਕਿਸੇ ਨੇ ਗੱਲਬਾਤ ਕੀਤੀ ਹੈ ਜਾਂ ਗੱਲ ਤੋਰੀ ਹੈ ਜਾਂ ਚਲਾਈ ਹੈ, ਉਹ ਤੇਰੀ ਦਾਦੀ ਨੇ ਅਗਵਾਈ ਕੀਤੀ ਹੈ ਜੀ।
ਹੂੰ। ਹੂੰ। ਜੀ।
ਦੂਸਰਾ, ਇਹ ਤੇਰੇ ਲਈ ਮਾਣ ਵਾਲੀ ਗੱਲ ਹੈ ਜਿਹੜੀ ਮੈਂ ਤੈਨੂੰ ਦੱਸ ਰਿਹਾ, ਜਿਹੜੀ ਉਹਨਾਂ ਨੇ ਮਤਲਬ ਬੜੀ ਮਿਹਨਤ ਨਾਲ ਪਿਤਾ ਦੇ ਬਰਾਬਰ ਮਿਹਨਤ ਕੀਤੀ ਤੇ ਇਸੇ ਕਰਕੇ ਆਪਣਾ ਪਰਿਵਾਰ ਖੜਾ ਹੋਇਆ।
ਹੂੰ।
ਉਸ ਸਮੇਂ 'ਚ ਜਿਹੜਾ ਸਾਡਾ ਸਮਾਂ ਸੀ, ਉਸ ਸਮੇਂ 'ਚ ਤੈਨੂੰ ਕਿਸੇ ਵੀ ਪਰਿਵਾਰ ਦੇ ਬੱਚੇ ਮੈਟ੍ਰਿਕ ਪਾਸ ਨਹੀਂ ਮਿਲਣਗੇ।
ਹਾਂਜੀ।
ਚਾਰੇ ਬੱਚਿਆਂ ਨੂੰ ਮੈਟ੍ਰਿਕ ਪਾਸ ਕਰਾਉਣੀ ਉਦੋਂ ਤਾਂ ਮਤਲਬ ਹੁੰਦਾ ਸੀ ਵੀ ਇਹਨੂੰ ਮਤਲਬ ਵੀ 8, 5, 6 ਪੜ੍ਹ ਗਿਆ, ਇਹਨੂੰ ਸਾਈਕਲ ਤੇ ਤੋਰੋ ਤੇ ਕੰਮ ਲਾਓ।
ਹੂੰ। ਹਾਂਜੀ। ਜੀ।
ਪਰ ਉਹ ਪੜ੍ਹਾਈ ਦੀ ਮਹੱਤਤਾ ਤੇਰੇ ਦਾਦੀ ਜੀ ਪੂਰੀ ਜਾਣਦੇ ਸੀ ਤੇ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਮਤਲਬ ਵੀ ਮੇਰਾ ਜਿਹੜੇ ਬੱਚੇ ਹੈ ਚਾਰੇ ਪੜ੍ਹ ਕੇ
ਜੀ। ਹੂੰ।
ਨੌਕਰੀ ਲੱਗ ਜਾਣ।
ਜੀ।
ਨੌਕਰੀਆਂ ਤੋਂ ਮਿਲ ਵੀ ਸੌਖੇ ਜਾਂਦੇ ਸੀ। ਤੇਰੇ ਤਾਇਆ, ਦੋ ਤਾਇਆਂ ਨੇ ਨੌਕਰੀ ਕੀਤੀ ਵੀ ਹੈ।
ਜੀ।
ਤਾਂ ਜਿਹੜੇ ਪਰਿਵਾਰ ਦੀ ਜਿਹੜੀ ਆਪਣੀ ਜਿਹੜੀ ਹੈ ਅੱਗੇ ਲਿਜਾਣ 'ਚ ਤੇਰੀ ਦਾਦੀ ਦਾ ਬਹੁਤ ਵੱਡਾ ਰੋਲ ਹੈ।
ਜੀ। ਜੀ।
ਉਹਨੂੰ ਸਾਨੂੰ ਭੁੱਲਣਾ ਨਹੀਂ ਚਾਹੀਦਾ।
ਹੂੰ ਹੂੰ।
ਸਾਨੂੰ ਕੀ ਤੁਹਾਨੂੰ ਵੀ ਨਹੀਂ ਭੁੱਲਣਾ ਚਾਹੀਦਾ।
ਹਾਂਜੀ।
ਜੇ ਅਸੀਂ ਪੈਰਾਂ ਤੇ ਨਾ ਖੜੇ ਹੁੰਦੇ ਜਾਂ ਮਤਲਬ ਹੈ ਵੀ ਪੜ੍ਹਦੇ ਲਿਖਦੇ ਨਾ,
ਹਾਂਜੀ।
ਤਾਂ ਤੁਹਾਡਾ ਵਿਕਾਸ ਵੀ ਰੁਕ ਜਾਣਾ ਸੀ।
ਹਾਂਜੀ।
ਇਸ ਕਰਕੇ ਜਿਹੜੀ ਮਾਤਾ ਦੀ ਦੇਣ ਹੈ, ਪਿਤਾ ਦੀ ਦੇਣ ਵੱਖਰੀ ਤਰ੍ਹਾਂ ਦੀ ਹੈ।
ਜੀ। ਹਾਂਜੀ।
ਪਿਤਾ ਦੀ ਦੇਣ ਸਾਨੂੰ ਜਿਹੜੇ ਚੰਗੇ ਸੰਸਕਾਰਾਂ ਦੀ ਹੈ।
ਜੀ।
ਸੰਸਕਾਰ ਮਾਤਾ ਵੀ ਚੰਗੇ ਦਿੱਤੇ, ਪਰ ਉਹਨਾਂ ਨੇ ਨਾਲ ਮਿਹਨਤ ਦਾ ਸੰਸਕਾਰ ਵੀ ਦਿੱਤਾ।
ਜੀ।
ਉਹ ਜਿਹੜਾ ਸੰਸਕਾਰ ਹੈ, ਉਹ ਆਪਣੇ ਪਰਿਵਾਰ ਨੂੰ ਬਹੁਤ ਜਿੱਥੇ ਤੱਕ ਲਿਜਾ ਸਕਦਾ ਸੀ, ਉੱਥੇ ਤੱਕ ਲੈ ਕੇ ਗਿਆ।
ਹਾਂਜੀ। ਜੀ। ਹਾਂਜੀ। ਜੀ।
ਸੋ ਮਾਤਾ ਦੀ ਦੇਣ ਨੂੰ ਕਦੇ ਵੀ ਭੁੱਲਣਾ ਨਹੀਂ ਚਾਹੀਦਾ।
ਵੈਸੇ ਇਹ ਸੁਭਾਗ ਤਾਂ ਮੇਰੇ ਹਿੱਸੇ ਵੀ ਆਇਆ ਹੈ ਕਿ ਮੈਂ ਦਾਦੀ ਜੀ ਨੂੰ ਆਪ ਕੰਮ ਕਰਦੇ ਦੇਖਿਆ ਤੇ ਇੰਨੀ ਮਿਹਨਤ ਕਰਦੇ ਦੇਖਿਆ, ਕਦੇ ਦਰੀਆਂ ਬੁਣਨੀਆਂ, ਕਦੇ ਚਰਖਾ ਕੱਤਣਾ, ਘਰ ਦਾ ਕੋਈ ਕੰਮ ਨਹੀਂ ਛੱਡਣਾ।
ਦਸਤਕਾਰੀ ਦੇ ਬਹੁਤ ਮਾਹਰ ਸੀ।
ਜੀ।
ਹੂੰ
ਤੇ ਇਹ ਕੁਛ ਹੀ ਮੈਂ ਆਪਣੀ ਨਾਨੀ ਦੇ ਵਿੱਚ ਵੀ ਦੇਖਿਆ।
ਹੂੰ ਹੂੰ
ਤੇ ਜਿਹੜੀ ਗੱਲ ਤੁਸੀਂ ਕਹੀ ਨਾ ਕਿ ਦਾਦੀ ਜੀ ਤੁਹਾਡੇ ਪੜ੍ਹਾਉਣ ਵੱਲ ਰੁਚਿਤ ਸੀ, ਇਹੀ ਮੈਨੂੰ ਮੰਮੀ ਦੱਸਦੇ ਹੁੰਦੇ ਆ ਕਿ ਨਾਨਾ ਜੀ ਨੇ ਜਿਹੜੇ ਮੇਰੇ, ਭਗਵਾਨ ਦਾਸ ਛਾਬੜਾ, ਉਹਨਾਂ ਨੇ ਇੱਕ ਦੂ ਵੀ ਗਾਹਾਂ ਜਾ ਕੇ ਇੱਕ ਗੱਲ ਕੀਤੀ।
ਹੂੰ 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 ਹੂੰ
ਉਹਨਾਂ ਨੇ ਪਹਿਲ ਕੀਤੀ ਕਿ ਮੇਰੇ ਬੇਟੇ ਭਾਵੇਂ ਪੜ੍ਹਨ ਨਾ ਪੜ੍ਹਨ, ਮੇਰੀਆਂ ਕੁੜੀਆਂ ਪੜ੍ਹਨੀਆਂ ਚਾਹੀਦੀਆਂ ਨੇ।
ਬੇਟੀਆਂ। ਹੂੰ ਹੂੰ
ਤੇ ਤਾਂ ਹੀ ਫਿਰ ਮੰਮੀ ਵੀ ਨੌਕਰੀ ਤੇ ਸੀ ਤੇ ਮੇਰੀ ਮਾਸੀ ਵੀ ਨੌਕਰੀ ਤੇ ਨੇ, ਤੇ ਇੱਕ ਮਾਸੀ ਨੇ ਨੌਕਰੀ ਛੱਡੀ ਵੀ ਹੋਈ ਹੈ।
ਹੂੰ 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 ਹੂੰ
ਤਾਂ ਉਹਨਾਂ ਪਰਿਵਾਰਾਂ ਦੇ ਵਿੱਚ ਇਹ ਖੈਰ ਮਾਣ ਵਾਲੀ ਗੱਲ ਹੈ ਸਾਡੇ ਲਈ ਕਿ ਚੰਗੀ ਜਿਹੜੀ ਹੈਗੀ ਹੈ ਸਾਨੂੰ ਉਸੇ ਵੱਲ ਹੀ ਸਾਡੀਆਂ ਅੱਗੀਆਂ ਪੀੜ੍ਹੀਆਂ ਤੁਰੀਆਂ ਜਾਂਦੀਆਂ ਨੇ।
ਹੂੰ ਹੂੰ
ਕੁਝ ਹੋਰ ਖਾਸ ਕੁਝ ਦੱਸਣਾ ਚਾਹੋ ਤਾਂ ਸਾਂਝਾ ਕਰ ਸਕਦੇ ਹੋ।
ਮੈਂ ਇੱਕ ਗੱਲ ਆਪਣੇ ਪਿਤਾ ਦੇ ਸੁਭਾਅ ਬਾਰੇ
ਜੀ।
ਜ਼ਰੂਰ ਕਰਨਾ ਚਾਹਾਂਗਾ।
ਜੀ।
ਗੱਲ ਇਹ ਬੇਟੇ, ਆਪਾਂ ਪਿਛਲੇ ਐਪੀਸੋਡ 'ਚ ਵੀ ਕੀਤੀ ਸੀ ਕਿ ਉਹ ਸਾਹਿਤ ਦੇ ਪਾਠਕ ਸਨ।
ਜੀ। ਜੀ।
ਤੇ ਸਾਹਿਤ ਦੇ ਪਾਠ ਨੇ ਉਹਨਾਂ ਦਾ ਜਿਹੜਾ ਸੁਭਾਅ ਸੀ ਨਾ, ਉਹ ਤਰਕਸ਼ੀਲ ਬਣਾਤਾ ਸੀ।
ਹਾਂਜੀ। ਹਾਂਜੀ।
ਉਹ ਨਾਲ ਉਹ ਵਹਿਮਾਂ ਭਰਮਾਂ ਨੂੰ ਸੀ ਛੱਡ ਗਏ ਸੀ।
ਜੀ।
ਇੱਕ ਵਾਰ ਮਾਤਾ ਜੀ, ਮਤਲਬ ਸਾਡੇ ਜਿਹੜੇ ਬਜ਼ੁਰਗਾਂ ਦੇ ਉਹ ਪਾਉਂਦੇ ਹੁੰਦੇ ਸੀ, ਜਿਵੇਂ ਆਪਣਾ ਪਰੰਪਰਾ ਹੁੰਦੀ ਹੈ ਸਰਾਧ,
ਹੂੰ।
ਮਾਤਾ ਜੀ ਨੇ ਪੰਡਤ ਵੀ ਬੁਲਾਏ, ਰੋਟੀ ਰੂਟੀ ਵੀ ਖਵਾਈ।
ਜੀ। ਜੀ।
ਤਾਂ ਉਹ ਬੈਠੇ ਬੈਠੇ ਬੋਲਦੇ ਆ
ਹੂੰ।
ਕਿ ਮੇਰੇ ਭਾਈ ਸਰਾਧ ਨਾ ਪਾਇਓ ਸਾਨੂੰ।
ਅੱਛਾ।
ਮੈਂ ਬੈਠਾ ਸੀ, ਤੇਰੇ ਤਾਇਆ ਜੀ ਬੈਠੇ ਸੀ।
ਹੂੰ।
ਮੈਂ ਕਿਹਾ ਇਹ ਕੀ ਗੱਲ ਬਣੀ?
ਹਾਂਜੀ।
ਉਹ ਕਹਿੰਦੇ ਬੇਟੇ ਇਹ ਤਾਂ ਸਾਰਾ ਮੈਨੂੰ ਤਾਂ ਪਖੰਡ ਲੱਗਦਾ।
ਅੱਛਾ।
ਕਹਿੰਦਾ ਮੈਂ ਦੁਕਾਨ ਤੇ ਬੈਠਾ, ਤੁਸੀਂ ਇੱਥੋਂ ਰੋਟੀ ਪੰਡਤ ਨੂੰ ਖਵਾਓ, ਜੇ ਤਾਂ ਮੇਰੀ ਭੁੱਖ ਮਿਟ ਗਈ ਫੇਰ ਤਾਂ ਸਰਾਧ ਪਾ ਦਿਓ,
ਹਾਂਜੀ। ਹੂੰ। ਠੀਕ ਹੈ।
ਤੇ ਜੇ ਮੇਰੀ ਭੁੱਖ ਨਾ ਮਿਟੀ ਫੇਰ ਮੈਨੂੰ ਉੱਥੇ ਜਿਵੇਂ ਆਪਣੇ ਪਰਲੋਕ 'ਚ ਉੱਥੋਂ ਕਿੱਥੋਂ ਭਲਾ ਪਹੁੰਚ ਜੂ ਖਾਣਾ, ਜੇ ਇੱਥੋਂ ਅੱਧਾ ਕਿਲੋਮੀਟਰ ਦੂਰ ਤੇ ਨਹੀਂ ਪਹੁੰਚ ਸਕਦਾ ਪੰਡਤ ਨੂੰ ਖਵਾਇਆ, ਉੱਥੋਂ ਦਾ ਪਤਾ ਨਹੀਂ ਮੈਂ ਕਿੱਥੇ ਕਿੰਨੀ ਦੂਰ ਬੈਠਾ।
ਹਾਂਜੀ। ਧੁਰ ਦਰਗਾਹ। ਹਾਂਜੀ। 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 ਜੀ।
ਇਸ ਕਰਕੇ ਮੇਰਾ ਸਰਾਧ ਬਿਲਕੁਲ ਨਾ ਪਾਇਓ, ਮੈਂ ਤੁਹਾਨੂੰ ਹੁਣੇ ਹੀ ਹਦਾਇਤ ਕਰਕੇ ਜਾਂਦਾ।
ਜੀ। ਜੀ।
ਤੇ ਫਿਰ ਹੱਸਣ ਲੱਗ ਗਏ।
ਹੂੰ।
ਤੇਰੇ ਤਾਏ ਦਾ ਮੁੰਡਾ ਹੈ ਨਿੱਜੂ ਨੀਰਜ ਜੀ ਨੂੰ ਕਹਿੰਦੇ ਆਪਾਂ ਹੁਣ।
ਜੀ। ਹਾਂਜੀ।
ਉਹ ਨੀਰਜ ਉੱਥੇ ਖੇਡੀ ਜਾਂਦਾ ਸੀ।
ਜੀ।
ਕਹਿੰਦਾ ਮੇਰਾ ਪਰੋਤਾ ਹੈ।
ਅੱਛਾ।
ਜੇ ਕਹਿੰਦਾ ਤੁਸੀਂ ਖਵਾਉਣਾ ਹੈ।
ਹਾਂ।
ਉਹਨੂੰ ਲੜ ਬਹੁਤ ਕਰਦੇ ਸੀ।
ਜੀ।
ਕਹਿੰਦੇ ਇਹਨੂੰ ਮਤਲਬ ਵੀ ਇਹਨੂੰ ਜੋ ਮਰਜ਼ੀ ਖਵਾ ਦਿਆ ਕਰੋ ਮੇਰੇ ਤੇ,
ਜੀ, ਇਹਨੂੰ ਖਵਾਓ ਮੇਰੇ ਹਿੱਸੇ ਦਾ।
ਜਿਹੜਾ ਪੰਡਤਾਂ ਨੂੰ ਖਵਾਉਣਾ ਇਹਨੂੰ ਖਵਾ ਦਿਓ, ਮੇਰਾ ਪਰੋਤਾ ਹੈ।
ਜੀ। ਜੀ।
ਇਸ ਕਰਕੇ ਉਹਨਾਂ ਦੇ ਜਿਹੜੇ ਹੈ, ਉਸ ਤੋਂ ਬਾਅਦ ਅਸੀਂ ਆਪਾਂ ਪਰਿਵਾਰ 'ਚ ਜਿਹੜੀ ਸਰਾਧ ਪਾਉਣ ਦੀ ਜਿਹੜੀ ਪਰੰਪਰਾ ਉਹ ਖਤਮ ਹੀ ਕਰਤੀ।
ਹਾਂਜੀ। ਚਲੋ ਫਿਰ ਤਾਂ ਇੱਕ ਚੰਗੇ ਪਾਸੇ ਪਰਿਵਾਰ ਨੂੰ ਤੋਰ ਕੇ ਗਏ ਨੇ। ਤੇ ਦੋਸਤੋ, ਇਹ ਸੀ ਕੁਝ ਕੁ ਗੱਲਾਂ ਮੇਰੇ ਪਰਿਵਾਰ ਦੀਆਂ। ਹਾਲਾਂਕਿ ਗੱਲਾਂ ਬਹੁਤ ਨੇ ਤੇ ਗੱਲਾਂ ਦਾ ਕੋਈ ਅੰਤ ਵੀ ਨਹੀਂ, ਪਰ ਸਮਾਂ ਵੀ ਇਜਾਜ਼ਤ ਨਹੀਂ ਦਿੰਦਾ। ਅੰਤ ਦੇ ਵਿੱਚ ਮੈਂ ਪਾਪਾ ਤੋਂ ਇਜਾਜ਼ਤ ਲੈਂਦਿਆਂ ਕਿ ਮੈਂ ਇਸ ਐਪੀਸੋਡ ਨੂੰ ਵਿਰਾਮ ਦੇ ਸਕਾਂ, ਇੰਨੀ ਕੁ ਗੱਲ ਜ਼ਰੂਰ ਕਰਨਾ ਚਾਹਾਂਗਾ ਕਿ ਗੱਲਾਂ ਭਾਵੇਂ ਅਸੀਂ ਆਪਣੇ ਪਰਿਵਾਰ ਦੀਆਂ ਕੀਤੀਆਂ, ਪਰ ਤੁਹਾਨੂੰ ਇਹ ਆਪਣੀਆਂ ਆਪਣੀਆਂ ਵੀ ਲੱਗੀਆਂ ਹੋਣਗੀਆਂ। ਤੇ ਕੋਸ਼ਿਸ਼ ਕਰਿਓ ਕਿ ਤੁਸੀਂ ਆਪਣੇ ਪਿਤਾ ਨਾਲ ਇਹ ਗੱਲਾਂ ਕਰ ਸਕੋ ਕਿ ਸਾਡਾ ਪਿਛੋਕੜ ਕੀ ਸੀ, ਤੇ ਤੁਸੀਂ ਆਪਣੇ ਬੱਚਿਆਂ ਨਾਲ ਵੀ ਇਹ ਗੱਲਾਂ ਕਰ ਸਕੋ ਕਿ ਤੁਸੀਂ ਉਹਨਾਂ ਨੂੰ ਪਿਛੋਕੜ ਦੱਸ ਸਕੋ। ਸਾਡੀ ਤਾਂ ਕੋਸ਼ਿਸ਼ ਹੀ ਇਹ ਹੈ ਕਿ ਪਹਿਲੇ ਦਿਨ ਅਸੀਂ ਪੀੜ੍ਹੇ ਪਾੜੇ ਦੀ ਗੱਲ ਕੀਤੀ ਤੇ ਅੱਜ ਪਰਿਵਾਰਕ ਪਿਛੋਕੜ ਦੀ ਗੱਲ ਕੀਤੀ, ਤੇ ਦੋਨਾਂ ਗੱਲਾਂ ਦੇ ਵਿੱਚ ਅੰਤਰ ਵੀ ਕੋਈ ਨਹੀਂ। ਗੱਲਾਂ ਤਾਂ ਇਹ ਹੈ ਕਿ ਮੋਹ ਪਿਆਰ ਦੇ ਰਿਸ਼ਤੇ ਬਣੇ ਰਹਿਣ, ਤੇ ਜੇ ਰਿਸ਼ਤੇ ਬਣੇ ਰਹਿਣਗੇ ਤੇ ਤਾਂ ਹੀ ਪਰਿਵਾਰ ਵਰਗੀਆਂ ਸੰਸਥਾਵਾਂ ਚੱਲਣਗੀਆਂ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।